ਇਹ ਤਸਵੀਰਾਂ ਨੂੰ ਕਿਵੇਂ ਦੇਖਦੇ ਹੋ, ਜਿਹੜੇ ਦਿਨਾਂ ਤੋਂ ਅਥਰੂ ਗੈਸ ਦੇ ਗੋਲੇ ਸਿੱਟੇ ਜਾ ਰਹੇ ਨੇ, ਗੋਲੀਆਂ ਦਾਗੀਆਂ ਜਾ ਰਹੀਆਂ ਨੇ ਪਲਾਸਟਿਕ ਦੀਆਂ?
ਇਹ ਆਪਣੀ ਮੌਤ ਨੂੰ ਆਵਾਜ਼ਾਂ ਮਾਰਦੇ ਆ ਜੀ। ਠੀਕ ਹੈ, ਇਹਨਾਂ ਨੂੰ ਸਾਡਾ ਇਤਿਹਾਸ ਨਹੀਂ ਪਤਾ। ਇਹਨਾਂ ਨੂੰ ਪਤਾ ਨਹੀਂ ਕਿ ਹਰੀ ਸਿੰਘ ਨਲੂਏ ਦੇ ਅਸੀਂ ਵਾਰਿਸ ਹਾਂ, ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੇ ਰਾਜ ਹਨਾ ਸੇਵਕ ਹਾਂ ਅਸੀਂ, ਤੇ ਇਹਨਾਂ ਨੂੰ ਸਾਡਾ ਇਤਿਹਾਸ ਨਹੀਂ ਪਤਾ। ਇਹ ਸਾਡੇ ਤੇ ਅਥਰੂ ਗੈਸ ਦੇ ਗੋਲੇ ਸੁੱਟਦੇ ਆ ਤੇ ਇਹਨਾਂ ਨੂੰ ਇਹ ਨਹੀਂ ਪਤਾ ਕਿ ਅਸੀਂ ਆਪ ਅੱਗ ਦਾ ਗੋਲਾ ਆ। ਜਦੋਂ ਵਜ਼ੀਰ ਖਾਨ ਕਹਿੰਦਾ ਨਾ, ਕਹਿੰਦਾ ਇੱਧਰ ਵੇਖ ਮੇਰੀਆਂ ਤੋਪਾਂ ਵੇਖ, ਇੱਧਰ ਮੇਰੇ ਘੋੜਸਵਾਰੀ ਫੌਜਾਂ ਵੇਖ, ਤੇ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਜਵਾਬ ਦਿੱਤਾ ਸੀ, ਕਹਿੰਦੇ ਇੱਧਰ ਵੇਖ ਇੱਕ ਇੱਕ ਸਿੰਘ ਅੱਗ ਦਾ ਗੋਲਾ ਆ, ਤੇ ਜੇ ਅਸੀਂ ਇਹਨਾਂ ਦੇ ਵਰਗੇ ਨਾ ਤੇ ਇਹਨਾਂ ਵਿੱਚੋਂ ਕਿਸੇ ਨੇ ਨਹੀਂ ਰਹਿਣਾ। ਤੇ ਪਰ ਅਸੀਂ ਚਾਹੁੰਦੇ ਹਾਂ ਕਿ ਭਾਈ ਬਹਿ ਕੇ ਗੱਲ ਹੋ ਜੇ ਤੇ ਵਧੀਆ ਵਾ, ਪਰ ਫਿਰ ਵੀ ਇਹਨਾਂ ਨੇ ਸਾਡੇ 300 ਜਿਹੜੇ ਨੌਜਵਾਨ ਹਨਾ, ਜਿਹੜੇ 300 ਜਿਹੜੇ ਹਨਾ ਇਹਨਾਂ ਨੇ ਜਿਹੜੇ ਜ਼ਖਮੀ ਕੀਤੇ ਆ ਤੇ ਕਈਆਂ ਨੂੰ ਗੋਲੀ ਵੀ ਲੱਗੀ ਆ, ਇੱਕ ਸ਼ਹੀਦ ਵੀ ਹੋਇਆ ਵਾ। ਤੇ ਪਰ ਇਹਨਾਂ ਨੂੰ ਇਹ ਨਹੀਂ ਪਤਾ ਕਿ ਸਾਨੂੰ ਕਹਿੰਦੇ ਆ ਕਿ ਤੁਸੀਂ ਇਸ ਦੇਸ਼ ਦੇ ਵਾਸੀ ਆ ਤੇ ਸਾਡੇ ਉੱਤੇ ਹਥਿਆਰ ਚੁੱਕਦੇ ਆ। ਉਹ ਕਿਹੜੇ ਹਥਿਆਰ ਚੁੱਕਦੇ ਆ? ਉਹ ਜਿਹੜੇ ਸਾਡੇ ਕੋਲੋਂ ਟੈਕਸ ਦੇ ਨਾਮ ਤੇ ਪੈਸੇ ਲਿੱਤੇ ਗਏ ਆ। ਇਹ ਤਨਖਾਹਾਂ ਵੀ ਉਹੀ ਦਿੱਤੀਆਂ ਜਾਂਦੀਆਂ ਜਿਹੜੇ ਸਾਡੇ ਕੋਲੋਂ ਟੈਕਸ ਦੇ ਨਾਂ ਤੇ ਲਏ ਆ। ਦੂਜੀ ਗੱਲ, ਇਹ ਉਹਨਾਂ ਤੇ ਹਥਿਆਰ ਚੁੱਕਦੇ ਆ, ਉਹ ਬਜ਼ੁਰਗਾਂ ਤੇ ਚੁੱਕਦੇ ਆ ਜਿਹੜੇ ਇਹਨਾਂ ਦੇ ਪਿਓ ਬਰਾਬਰ ਆ। ਤੀਜੀ ਗੱਲ ਕਿ ਉਹਨਾਂ ਤੇ ਹਥਿਆਰ ਚੁੱਕਦੇ ਆ ਜਿਨ੍ਹਾਂ ਦੀ 6 ਮਹੀਨੇ ਲਾ ਕੇ ਪੁੱਤਾਂ ਵਾਂਗੂ ਪਾਲ ਕੇ ਹਨਾ ਜਿਹੜੀ ਫਸਲ ਆ ਉਹ ਉਗਾਈ ਆ, ਤੇ ਉਹਦਾ ਫਿਰ ਆਟਾ ਬਣਦਾ, ਫਿਰ ਉਹਦਾ ਚੌਲ ਬਣਦੇ ਆ ਤੇ ਖਾਂਦੇ ਆ, ਤੇ ਫਿਰ ਖਾ ਕੇ ਨੂਲ ਹਰਾਮੀ ਕਰਦੇ ਆ।
ਤੁਹਾਨੂੰ ਕੀ ਲੱਗਦਾ ਇਹ ਕੀਤਾ ਕਿਉਂ ਜਾ ਰਿਹਾ ਹੈ? ਸਰਕਾਰਾਂ ਦੇ ਕੰਡੇ ਬੀਜੇ ਹੋਏ ਆ ਜਿਸ ਤਰੀਕੇ ਨਾਲ ਇਹ ਚੀਜ਼ਾਂ ਚੱਲ ਰਹੀਆਂ ਨੇ, ਕਿਉਂਕਿ ਪੰਜਾਬ ਕਹਿੰਦਾ ਅਸੀਂ ਦਿੱਲੀ ਜਾਣਾ, ਹਰਿਆਣੇ ਵਾਲੇ ਕਹਿੰਦੇ ਅਸੀਂ ਜਾਣ ਨਹੀਂ ਦੇਣਾ, ਕਾਨੂੰਨ ਵਿਵਸਥਾ ਨੂੰ ਹੱਥ ਦੇ ਵਿੱਚ ਲੈਣ ਨਹੀਂ ਦੇਣਾ, ਫਿਰ ਇਹ ਕੰਡੇ ਕੌਣ ਬੀਜ ਰਿਹਾ ਸਾਰੇ?
ਵੇਖੋ ਜੀ, ਪਹਿਲਾਂ ਤੇ ਗੱਲ ਇਹ ਆ ਕਿ ਮਾਇਆ ਮੋਹਣੀ ਜਿਨ ਏਤ ਭਰਮ ਭੁਲਾਇਆ। ਜਿਹੜੇ ਵੱਡੇ ਲੀਡਰ ਨੇ ਉਹ ਸਾਡੀ ਜਿਹੜੀ ਸਾਨੂੰ ਸਾਡੇ ਉੱਤੇ ਵੱਡੀ ਵੱਡੀ ਕੰਪਨੀਆਂ ਨੂੰ ਥੋਪਣਾ ਚਾਹੁੰਦੇ ਨੇ। ਉਹ ਤਾਂ ਥੋਪਣਾ ਚਾਹੁੰਦੇ ਕਿਉਂਕਿ ਉਹਨਾਂ ਨੂੰ ਪੈਸੇ ਮਿਲਦੇ ਆ। ਫਿਰ ਗੱਲ ਉੱਥੇ ਆ ਗਈ, ਗੁਰਬਾਣੀ ਕਹਿੰਦੀ ਮਾਇਆ ਮੋਹਣੀ ਜਿਨ ਏਤ ਭਰਮ ਭੁਲਾਇਆ, ਜਿਹੜੀ ਮਾਇਆ ਮੋਹਣੀ ਜਿਹਨੇ ਭਰਮ ਭੁਲਾ ਦਿੱਤਾ। ਤੇ ਦੂਜੀ ਗੱਲ ਜਿਹੜੀ ਹਰਿਆਣਾ ਗੱਲ ਕਹਿੰਦੀ ਆ ਕਿ ਅਸੀਂ ਜਾਣ ਨਹੀਂ ਦੇਣਾ, ਕਾਨੂੰਨ ਹੱਥ 'ਚ ਲੈਣ ਨਹੀਂ ਦੇਣਾ, ਮੈਂ ਉਹਨੂੰ ਇੱਕ ਗੱਲ ਕਹਿਣਾ ਚਾਹੁੰਦਾ, ਕਾਨੂੰਨ ਬਣਿਆ ਸਾਡੇ ਕਰਕੇ ਆ, ਠੀਕ ਆ, ਕਾਨੂੰਨ ਬਣਾਇਆ ਅਸੀਂ ਆ। ਜੇ ਅਸੀਂ ਨਹੀਂ ਰਹੇ, ਜੇ ਪੰਜਾਬ ਤੁਹਾਡੇ ਨਾਲ ਹੀ ਨਾ ਰਿਹਾ, ਫਿਰ ਕਾਨੂੰਨ ਕਿਹਦੇ ਤੇ ਲਾਗੂ ਕਰੋਗੇ? ਠੀਕ ਹੈ, ਸੋ ਸਾਨੂੰ ਇਹ ਗੱਲ ਤੇ ਮਜਬੂਰ ਨਾ ਕਰੋ ਕਿ ਅਸੀਂ ਇਹ ਕਹੀਏ ਕਿ ਭਾਈ ਸਾਡਾ ਤੁਹਾਡੇ ਨਾਲ ਵਾਹ ਕੋਈ ਨਹੀਂ, ਅਸੀਂ ਜੋ ਕਰਨਾ ਸੀ ਜੋ ਬੀਜਣਾ ਆਪੇ ਵੇਚ ਲਾਂਗੇ, ਆਪੇ ਬਣਾ ਲਾਂਗੇ। ਹਰਿਆਣੇ ਤੋਂ ਹੁਣ ਬਾਰਡਰ ਲਾਇਆ ਨਾ ਇਹਨਾਂ ਨੇ, ਅਸੀਂ ਬਾਰਡਰ ਲਾ ਦਾਂਗੇ ਕਿ ਅਸੀਂ ਤੁਹਾਨੂੰ ਅਨਾਜ ਨਹੀਂ ਦੇਣਾ, ਅਸੀਂ ਬਾਰਡਰ ਲਾ ਦਾਂਗੇ ਕਿ ਅਸੀਂ ਤੁਹਾਨੂੰ ਚੌਲ ਨਹੀਂ ਪਹੁੰਚਾਉਣੇ, ਆਟਾ ਨਹੀਂ ਪਹੁੰਚਾਉਣਾ। ਮਤਲਬ ਇਹ ਗੱਲ ਤੇ ਮਜਬੂਰ ਨਾ ਕਰੋ, ਠੀਕ ਆ, ਬਸ ਇਹ ਮੈਂ ਕਹਿਣਾ ਚਾਹੁੰਦਾ ਜੀ।
ਤੁਹਾਨੂੰ ਕੀ ਲੱਗਦਾ ਇਹ ਜਿਹੜੀਆਂ ਚੀਜ਼ਾਂ ਹੋ ਰਹੀਆਂ ਨੇ, ਕਿਸਾਨਾਂ ਦੀਆਂ ਮੀਟਿੰਗਾਂ ਚੱਲ ਰਹੀਆਂ ਨੇ, ਮੀਟਿੰਗਾਂ ਸਿੱਟਾ ਨਿਕਲੇਗਾ ਜਾਂ ਫਿਰ ਮੀਟਿੰਗਾਂ ਤੋਂ ਬਾਅਦ ਫਿਰ ਅੱਗੇ ਵੱਲ ਨੂੰ ਨਿਕਲਣਾ ਪੈਣਾ?
ਵੇਖੋ, ਮੀਟਿੰਗਾਂ ਤੇ ਤਾਂ ਕੀਤੀਆਂ ਜਾ ਰਹੀਆਂ ਨੇ ਮੇਰੇ ਹਿਸਾਬ ਨਾਲ ਕਿ ਮੀਟਿੰਗਾਂ ਤਾਂ ਕੀਤੀਆਂ ਜਾ ਰਹੀਆਂ ਕਿ ਖੂਨ ਖਰਾਬਾ ਨਾ ਹੋਵੇ, ਨਾ ਸਾਡਾ ਨੁਕਸਾਨ ਹੋਵੇ, ਨਾ ਉਹਨਾਂ ਦਾ ਨੁਕਸਾਨ ਹੋਵੇ। ਸਾਡੇ ਨੁਕਸਾਨ ਨਾਲ ਸਾਨੂੰ ਕੋਈ ਫਰਕ ਨਹੀਂ ਪੈਂਦਾ, ਕਿਉਂਕਿ ਸਾਡਾ ਇਤਿਹਾਸ ਹੀ ਖੂਨ ਨਾਲ ਲਿਖਿਆ ਗਿਆ। ਸਾਡੇ 100 ਜਣੇ ਸ਼ਹੀਦ ਹੋ ਜਾਣਗੇ, ਸਾਨੂੰ ਮਾਣ ਹੋਊਗਾ, ਅਸੀਂ ਉਹਨਾਂ ਦੇ ਸ਼ਹੀਦੀਆਂ ਤੇ ਮੇਲੇ ਲਾਵਾਂਗੇ। ਪਰ ਯਾਦ ਰੱਖੋ, ਜਿਹੜੇ ਉਧਰ ਵਾਲੇ ਪਾਸੇ ਮੁਲਾਜ਼ਮ ਬੈਠੇ, ਉਹਨਾਂ ਦੇ ਵਿੱਚੋਂ ਕਿਸੇ ਦਾ ਘਾਟਾ ਹੋ ਗਿਆ ਤੇ ਉਹਨਾਂ ਦੇ ਘਰਦਿਆਂ ਨੇ ਰੋਣਾ ਜੇ, ਪਿੱਟਣਾ ਜੇ, ਤੇ ਫਿਰ ਪੰਜਾਬ ਨੂੰ ਲਾਹਨਤਾਂ ਪਾਉਣੀਆਂ, ਪੰਜਾਬੀਆਂ ਨੇ ਇਹ ਕਰਤਾ, ਪੰਜਾਬੀਆਂ ਨੇ। ਸੋ ਆਪਣੀ ਔਕਾਤ 'ਚ ਰਹੋ, ਠੀਕ ਆ। ਤੇ ਸਾਡੀ ਜਿਹੜੀ ਗੱਲ ਕਰਦੇ ਮੀਟਿੰਗਾਂ ਦੀ, ਮੀਟਿੰਗਾਂ ਨਾਲ ਗੱਲ ਹੋ ਜੂਗੀ ਤੇ ਵਧੀਆ ਗੱਲ ਆ, ਤੇ ਕੂਚ ਕਰਨ ਦੀ ਗੱਲ ਆ, ਉਹਦੇ ਫਿਰ ਤਿਆਰ ਬਰ ਤਿਆਰ ਹੀ ਆ। ਹੁਣ ਕਈ ਇੱਥੇ ਤੁਸੀਂ ਹਨਾ ਹੁਣੇ ਇੰਟਰਵਿਊ ਕਰਕੇ ਆਏ ਜਿਹੜੇ ਟਰੈਕਟਰ ਦੀ JCB ਹਨਾ ਉਹਨਾਂ ਨੇ ਲਾਇਆ ਵਾ, ਤੇ ਉਹ ਤਿਆਰ ਬਰ ਤਿਆਰ ਆ ਸੀ, ਸਾਨੂੰ ਕੋਈ ਗੱਲ ਨਹੀਂ। ਅਸੀਂ ਗੁਰੂ ਗੋਬਿੰਦ ਸਿੰਘ ਮਹਾਰਾਜ ਕੋਲ ਮੰਗਿਆ ਦੰਗਾ। ਗੁਰੂ ਗੋਬਿੰਦ ਸਿੰਘ ਮਹਾਰਾਜ ਹਨਾ ਖਾਲਸੇ ਨੂੰ ਕਹਿੰਦੇ, ਕਹਿੰਦੇ ਦੱਸੋ ਕੀ ਚਾਹੀਦਾ? ਕਹਿੰਦੇ ਦੰਗਾ ਇਨ ਸਤਿਗੁਰ ਤੇ ਮੰਗਾ। ਅਸੀਂ ਮੰਗਿਆ ਦੰਗਾ ਵਾ ਸਤਿਗੁਰਾਂ ਤੋਂ, ਠੀਕ ਆ। ਖਾਲਸਾ ਸੋਏ ਜੋ ਕਰੇ ਨਿਤ ਜੰਗ। ਖਾਲਸਾ ਉਹ ਆ ਜਿਹੜਾ ਨਿਤ ਜੰਗ ਕਰਦਾ ਆ। ਉਹ ਜੰਗ ਮਨ ਦੇ ਵਿਕਾਰਾਂ ਨਾਲ ਵੀ ਹੁੰਦੀ ਆ ਤੇ ਇੱਕ ਜੰਗ ਬਾਹਰੀ ਵੀ ਹੁੰਦੀ ਆ, ਤੇ ਅਸੀਂ ਦੋਵੇਂ ਲੜਦੇ ਆ। ਤੇ ਸਾਡਾ ਰਿਕਾਰਡ ਰਿਹਾ ਵਾ, ਅਸੀਂ ਹਰ ਜੰਗ ਜਿੱਤੇ ਆ। 2 ਸਾਲ ਪਹਿਲਾਂ ਦਿੱਲੀ ਲਾਏ ਸੀ, ਉਦੋਂ ਜਿੱਤੇ ਸੀ। ਉਹ ਗੱਲ ਵੱਖਰੀ, ਤੁਹਾਡੀਆਂ ਨੀਅਤ ਬਦਲ ਗਈ, ਤੁਸੀਂ ਮੁੱਕਰ ਗਏ ਜੇ। ਅੱਗੇ ਤੇ ਮੰਗੀਆਂ ਸੀ ਮੰਗਾਂ, ਹੁਣ ਖੋਹ ਕੇ ਲੈ ਕੇ ਜਾਵਾਂਗੇ।
ਇਹ ਤਸਵੀਰਾਂ ਨੂੰ ਕਿਵੇਂ ਦੇਖਦੇ ਹੋ ਜਿਹੜੇ ਦਿਨਾਂ ਤੋਂ ਅੱਥਰੂ ਗੈਸ ਦੇ ਗੋਲੇ ਸਿੱਟੇ ਜਾ ਰਹੇ ਨੇ, ਗੋਲੀਆਂ ਦਾਗੀਆਂ ਜਾ ਰਹੀਆਂ ਨੇ ਪਲਾਸਟਿਕ ਦੀਆਂ?
ਇਹ ਆਪਣੀ ਮੌਤ ਨੂੰ ਆਵਾਜ਼ਾਂ ਮਾਰਦੀ ਆ ਜੀ, ਠੀਕ ਹੈ। ਇਹਨਾਂ ਨੂੰ ਸਾਡਾ ਇਤਿਹਾਸ ਨਹੀਂ ਪਤਾ, ਇਹਨਾਂ ਨੂੰ ਪਤਾ ਨਹੀਂ ਕਿ ਹਰੀ ਸਿੰਘ ਨਲੂਏ ਦੇ ਅਸੀਂ ਵਾਰਿਸ ਹਾਂ, ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੇ ਰਾਜ ਹਨਾ ਸੇਵਕ ਹਾਂ ਅਸੀਂ, ਤੇ ਇਹਨਾਂ ਨੂੰ ਸਾਡਾ ਇਤਿਹਾਸ ਨਹੀਂ ਪਤਾ। ਇਹ ਸਾਡੇ ਤੇ ਅੱਥਰੂ ਗੈਸ ਦੇ ਗੋਲੇ ਸੁੱਟਦੇ ਆ, ਤੇ ਇਹਨਾਂ ਨੂੰ ਇਹ ਨਹੀਂ ਪਤਾ ਕਿ ਅਸੀਂ ਆਪ ਅੱਗ ਦਾ ਗੋਲਾ ਆ। ਜਦੋਂ ਵਜ਼ੀਰ ਖਾਨ ਕਹਿੰਦਾ ਨਾ, ਕਹਿੰਦਾ ਇੱਧਰ ਵੇਖ ਮੇਰੀਆਂ ਤੋਪਾਂ ਵੇਖ, ਇੱਧਰ ਮੇਰੇ ਘੋੜਸਵਾਰੀ ਫੌਜਾਂ ਵੇਖ, ਤੇ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਜਵਾਬ ਦਿੱਤਾ ਸੀ, ਕਹਿੰਦੇ ਇੱਧਰ ਵੇਖ ਇੱਕ ਇੱਕ ਸਿੰਘ ਅੱਗ ਦਾ ਗੋਲਾ ਆ, ਤੇ ਜੇ ਅਸੀਂ ਇਹਨਾਂ ਦੇ ਵਰਗੇ ਨਾ ਤੇ ਇਹਨਾਂ ਵਿੱਚੋਂ ਕਿਸੇ ਨੇ ਨਹੀਂ ਰਹਿਣਾ। ਤੇ ਪਰ ਅਸੀਂ ਚਾਹੁੰਦੇ ਹਾਂ ਕਿ ਭਾਈ ਬਹਿ ਕੇ ਗੱਲ ਹੋ ਜੇ ਤੇ ਵਧੀਆ ਵਾ। ਪਰ ਫਿਰ ਵੀ ਇਹਨਾਂ ਨੇ ਸਾਡੇ 300 ਜਿਹੜੇ ਨੌਜਵਾਨ ਹਨਾ, ਜਿਹੜੇ 300 ਜਿਹੜੇ ਹਨਾ ਇਹਨਾਂ ਨੇ ਜਿਹੜੇ ਜ਼ਖਮੀ ਕੀਤੇ ਆ, ਤੇ ਕਈਆਂ ਨੂੰ ਗੋਲੀ ਵੀ ਲੱਗੀ ਆ, ਇੱਕ ਸ਼ਹੀਦ ਵੀ ਹੋਇਆ ਵਾ।
ਦੇ ਨੇੜੇ ਤੇੜੇ, ਹਾਂ, ਜ਼ਖਮੀ ਕੀਤੇ।
ਤੇ ਪਰ ਇਹਨਾਂ ਨੂੰ ਇਹ ਨਹੀਂ ਪਤਾ ਕਿ ਸਾਨੂੰ ਕਹਿੰਦੇ ਆ ਕਿ ਤੁਸੀਂ ਇਸ ਦੇਸ਼ ਦੇ ਵਾਸੀ ਆ ਤੇ ਸਾਡੇ ਉੱਤੇ ਹਥਿਆਰ ਚੁੱਕਦੇ ਆ। ਉਹ ਕਿਹੜੇ ਹਥਿਆਰ ਚੁੱਕਦੇ ਆ? ਉਹ ਜਿਹੜੇ ਸਾਡੇ ਕੋਲੋਂ ਟੈਕਸ ਦੇ ਨਾਮ ਤੇ ਪੈਸੇ ਲਿੱਤੇ ਗਏ ਆ। ਇਹ ਤਨਖਾਹਾਂ ਵੀ ਉਹੀ ਦਿੱਤੀਆਂ ਜਾਂਦੀਆਂ ਜਿਹੜੇ ਸਾਡੇ ਕੋਲੋਂ ਟੈਕਸ ਦੇ ਨਾਂ ਤੇ ਲਏ ਆ। ਦੂਜੀ ਗੱਲ, ਇਹ ਉਹਨਾਂ ਤੇ ਹਥਿਆਰ ਚੁੱਕਦੇ ਆ, ਉਹ ਬਜ਼ੁਰਗਾਂ ਤੇ ਚੁੱਕਦੇ ਆ ਜਿਹੜੇ ਇਹਨਾਂ ਦੇ ਪਿਓ ਬਰਾਬਰ ਆ। ਤੀਜੀ ਗੱਲ ਕਿ ਉਹਨਾਂ ਤੇ ਹਥਿਆਰ ਚੁੱਕਦੇ ਆ ਜਿਨ੍ਹਾਂ ਦੀ 6 ਮਹੀਨੇ ਲਾ ਕੇ ਪੁੱਤਾਂ ਵਾਂਗੂ ਪਾਲ ਕੇ ਹਨਾ ਜਿਹੜੀ ਫਸਲ ਆ ਉਹ ਉਗਾਈ ਆ, ਤੇ ਉਹਦਾ ਫਿਰ ਆਟਾ ਬਣਦਾ, ਫਿਰ ਉਹਦਾ ਚੌਲ ਬਣਦੇ ਆ ਤੇ ਖਾਂਦੇ ਆ, ਤੇ ਫਿਰ ਖਾ ਕੇ ਨੂਲ ਹਰਾਮੀ ਕਰਦੇ ਆ।
ਤੁਹਾਨੂੰ ਕੀ ਲੱਗਦਾ ਇਹ ਕੀਤਾ ਕਿਉਂ ਜਾ ਰਿਹਾ ਹੈ? ਸਰਕਾਰਾਂ ਦੇ ਕੰਡੇ ਬੀਜੇ ਹੋਏ ਆ ਜਿਸ ਤਰੀਕੇ ਨਾਲ ਇਹ ਚੀਜ਼ਾਂ ਚੱਲ ਰਹੀਆਂ ਨੇ, ਕਿਉਂਕਿ ਪੰਜਾਬ ਕਹਿੰਦਾ ਅਸੀਂ ਦਿੱਲੀ ਜਾਣਾ, ਹਰਿਆਣੇ ਵਾਲੇ ਕਹਿੰਦੇ ਅਸੀਂ ਜਾਣ ਨਹੀਂ ਦੇਣਾ, ਕਾਨੂੰਨ ਵਿਵਸਥਾ ਨੂੰ ਹੱਥ ਦੇ ਵਿੱਚ ਲੈਣ ਨਹੀਂ ਦੇਣਾ, ਫਿਰ ਇਹ ਕੰਡੇ ਕੌਣ ਬੀਜ ਰਿਹਾ ਸਾਰੇ?
ਵੇਖੋ ਜੀ, ਪਹਿਲਾਂ ਤੇ ਗੱਲ ਇਹ ਆ ਕਿ ਮਾਇਆ ਮੋਹਣੀ ਜਿਨ ਏਤ ਭਰਮ ਭੁਲਾਇਆ। ਜਿਹੜੇ ਵੱਡੇ ਲੀਡਰ ਨੇ ਉਹ ਸਾਡੀ ਜਿਹੜੀ ਸਾਨੂੰ ਸਾਡੇ ਉੱਤੇ ਵੱਡੀ ਵੱਡੀ ਕੰਪਨੀਆਂ ਨੂੰ ਥੋਪਣਾ ਚਾਹੁੰਦੇ ਨੇ। ਉਹ ਤਾਂ ਥੋਪਣਾ ਚਾਹੁੰਦੇ ਕਿਉਂਕਿ ਉਹਨਾਂ ਨੂੰ ਪੈਸੇ ਮਿਲਦੇ ਆ। ਫਿਰ ਗੱਲ ਉੱਥੇ ਆ ਗਈ, ਗੁਰਬਾਣੀ ਕਹਿੰਦੀ ਮਾਇਆ ਮੋਹਣੀ ਜਿਨ ਏਤ ਭਰਮ ਭੁਲਾਇਆ, ਜਿਹੜੀ ਮਾਇਆ ਮੋਹਣੀ ਜਿਹਨੇ ਭਰਮ ਭੁਲਾ ਦਿੱਤਾ। ਤੇ ਦੂਜੀ ਗੱਲ ਜਿਹੜੀ ਹਰਿਆਣਾ ਗੱਲ ਕਹਿੰਦੀ ਆ ਕਿ ਅਸੀਂ ਜਾਣ ਨਹੀਂ ਦੇਣਾ, ਕਾਨੂੰਨ ਹੱਥ 'ਚ ਲੈਣ ਨਹੀਂ ਦੇਣਾ, ਮੈਂ ਉਹਨੂੰ ਇੱਕ ਗੱਲ ਕਹਿਣਾ ਚਾਹੁੰਦਾ, ਕਾਨੂੰਨ ਬਣਿਆ ਸਾਡੇ ਕਰਕੇ ਆ, ਠੀਕ ਆ? ਕਾਨੂੰਨ ਬਣਾਇਆ ਅਸੀਂ ਆ। ਜੇ ਅਸੀਂ ਨਹੀਂ ਰਹੇ, ਜੇ ਪੰਜਾਬ ਤੁਹਾਡੇ ਨਾਲ ਹੀ ਨਾ ਰਿਹਾ, ਫਿਰ ਕਾਨੂੰਨ ਕਿਹਦੇ ਤੇ ਲਾਗੂ ਕਰੋਗੇ? ਠੀਕ ਹੈ? ਸੋ ਸਾਨੂੰ ਇਹ ਗੱਲ ਤੇ ਮਜਬੂਰ ਨਾ ਕਰੋ ਕਿ ਅਸੀਂ ਇਹ ਕਹੀਏ ਕਿ ਭਾਈ ਸਾਡਾ ਤੁਹਾਡੇ ਨਾਲ ਵਾਹ ਕੋਈ ਨਹੀਂ, ਅਸੀਂ ਜੋ ਕਰਨਾ ਸੀ, ਜੋ ਬੀਜਣਾ ਆਪੇ ਵੇਚ ਲਾਂਗੇ, ਆਪੇ ਬਣਾ ਲਾਂਗੇ। ਹਰਿਆਣੇ ਤੋਂ ਹੁਣ ਬਾਰਡਰ ਲਾਇਆ ਨਾ ਇਹਨਾਂ ਨੇ, ਅਸੀਂ ਬਾਰਡਰ ਲਾ ਦਾਂਗੇ ਕਿ ਅਸੀਂ ਤੁਹਾਨੂੰ ਅਨਾਜ ਨਹੀਂ ਦੇਣਾ, ਅਸੀਂ ਬਾਰਡਰ ਲਾ ਦਾਂਗੇ ਕਿ ਅਸੀਂ ਤੁਹਾਨੂੰ ਚੌਲ ਨਹੀਂ ਪਹੁੰਚਾਉਣੇ, ਆਟਾ ਨਹੀਂ ਪਹੁੰਚਾਉਣਾ। ਮਤਲਬ ਇਹ ਗੱਲ ਤੇ ਮਜਬੂਰ ਨਾ ਕਰੋ, ਠੀਕ ਆ? ਬਸ ਇਹ ਮੈਂ ਕਹਿਣਾ ਚਾਹੁੰਦਾ ਜੀ।
ਤੁਹਾਨੂੰ ਕੀ ਲੱਗਦਾ ਇਹ ਜਿਹੜੀਆਂ ਚੀਜ਼ਾਂ ਹੋ ਰਹੀਆਂ ਨੇ, ਕਿਸਾਨਾਂ ਦੀਆਂ ਮੀਟਿੰਗਾਂ ਚੱਲ ਰਹੀਆਂ ਨੇ, ਮੀਟਿੰਗਾਂ ਸਿੱਟਾ ਨਿਕਲੇਗਾ ਜਾਂ ਫਿਰ ਮੀਟਿੰਗਾਂ ਤੋਂ ਬਾਅਦ ਫਿਰ ਅੱਗੇ ਵੱਲ ਨੂੰ ਨਿਕਲਣਾ ਪੈਣਾ?
ਵੇਖੋ, ਮੀਟਿੰਗਾਂ ਦੇ ਤਾਂ ਕੀਤੀਆਂ ਜਾ ਰਹੀਆਂ ਨੇ ਮੇਰੇ ਹਿਸਾਬ ਨਾਲ ਕਿ ਮੀਟਿੰਗਾਂ ਤਾਂ ਕੀਤੀਆਂ ਜਾ ਰਹੀਆਂ ਕਿ ਖੂਨ ਖਰਾਬਾ ਨਾ ਹੋਵੇ, ਨਾ ਸਾਡਾ ਨੁਕਸਾਨ ਹੋਵੇ, ਨਾ ਉਹਨਾਂ ਦਾ ਨੁਕਸਾਨ ਹੋਵੇ। ਸਾਡੇ ਨੁਕਸਾਨ ਨਾਲ ਸਾਨੂੰ ਕੋਈ ਫਰਕ ਨਹੀਂ ਪੈਂਦਾ ਕਿਉਂਕਿ ਸਾਡਾ ਇਤਿਹਾਸ ਹੀ ਖੂਨ ਨਾਲ ਲਿਖਿਆ ਗਿਆ। ਸਾਡੇ 100 ਜਣੇ ਸ਼ਹੀਦ ਹੋ ਜਾਣਗੇ, ਸਾਨੂੰ ਮਾਣ ਹੋਊਗਾ, ਅਸੀਂ ਉਹਨਾਂ ਦੇ ਸ਼ਹੀਦੀਆਂ ਤੇ ਮੇਲੇ ਲਾਵਾਂਗੇ। ਪਰ ਯਾਦ ਰੱਖੋ, ਜਿਹੜੇ ਉਧਰ ਵਾਲੇ ਪਾਸੇ ਮੁਲਾਜ਼ਮ ਬੈਠੇ, ਉਹਨਾਂ ਦੇ ਵਿੱਚੋਂ ਕਿਸੇ ਦਾ ਘਾਟਾ ਹੋ ਗਿਆ ਤੇ ਉਹਨਾਂ ਦੇ ਘਰਦਿਆਂ ਨੇ ਰੋਣਾ ਜੇ, ਪਿੱਟਣਾ ਜੇ, ਤੇ ਫਿਰ ਪੰਜਾਬ ਨੂੰ ਲਾਹਨਤਾਂ ਪਾਉਣੀਆਂ, ਪੰਜਾਬੀਆਂ ਨੇ ਇਹ ਕਰਤਾ, ਪੰਜਾਬੀਆਂ ਨੇ। ਸੋ ਆਪਣੀ ਔਕਾਤ 'ਚ ਰਹੋ, ਠੀਕ ਆ? ਤੇ ਸਾਡੀ ਜਿਹੜੀ ਗੱਲ ਕਰਦੇ ਮੀਟਿੰਗਾਂ ਦੀ, ਮੀਟਿੰਗਾਂ ਨਾਲ ਗੱਲ ਹੋ ਜੂਗੀ ਤੇ ਵਧੀਆ ਗੱਲ ਆ, ਤੇ ਕੂਚ ਕਰਨ ਦੀ ਗੱਲ ਆ, ਉਹਦੇ ਫਿਰ ਤਿਆਰ ਬਰ ਤਿਆਰ ਹੀ ਆ। ਹੁਣ ਕਈ ਇੱਥੇ ਤੁਸੀਂ ਹਨਾ ਹੁਣੇ ਇੰਟਰਵਿਊ ਕਰਕੇ ਆਏ ਜਿਹੜੇ ਟਰੈਕਟਰ ਦੀ JCB ਹਨਾ ਉਹਨਾਂ ਨੇ ਲਾਇਆ ਵਾ, ਤੇ ਉਹ ਤਿਆਰ ਬਰ ਤਿਆਰ ਆ ਸੀ, ਸਾਨੂੰ ਕੋਈ ਗੱਲ ਨਹੀਂ। ਅਸੀਂ ਗੁਰੂ ਗੋਬਿੰਦ ਸਿੰਘ ਮਹਾਰਾਜ ਕੋਲ ਮੰਗਿਆ ਦੰਗਾ। ਗੁਰੂ ਗੋਬਿੰਦ ਸਿੰਘ ਮਹਾਰਾਜ ਹਨਾ ਖਾਲਸੇ ਨੂੰ ਕਹਿੰਦੇ ਦੱਸੋ ਕੀ ਚਾਹੀਦਾ, ਕਹਿੰਦੇ ਦੰਗਾ ਇਨ ਸਤਿਗੁਰ ਤੇ ਮੰਗਾ। ਅਸੀਂ ਮੰਗਿਆ ਦੰਗਾ ਵਾ ਸਤਿਗੁਰਾਂ ਤੋਂ, ਠੀਕ ਆ? ਖਾਲਸਾ ਸੋਏ ਜੋ ਕਰੇ ਨਿਤ ਜੰਗ। ਖਾਲਸਾ ਉਹ ਆ ਜਿਹੜਾ ਨਿਤ ਜੰਗ ਕਰਦਾ ਆ। ਉਹ ਜੰਗ ਮਨ ਦੇ ਵਿਕਾਰਾਂ ਨਾਲ ਵੀ ਹੁੰਦੀ ਆ ਤੇ ਇੱਕ ਜਨ ਬਾਹਰੀ ਵੀ ਹੁੰਦੀ ਆ, ਤੇ ਅਸੀਂ ਦੋਵੇਂ ਲੜਦੇ ਆ ਤੇ ਸਾਡਾ ਰਿਕਾਰਡ ਲਿਆ ਵਾ, ਅਸੀਂ ਹਰ ਜੰਗ ਜਿੱਤੇ ਆ। 2 ਸਾਲ ਪਹਿਲਾਂ ਦਿੱਲੀ ਲਾਏ ਸੀ, ਉਦੋਂ ਜਿੱਤੇ ਸੀ। ਉਹ ਗੱਲ ਵੱਖਰੀ ਤੁਹਾਡੀਆਂ ਨੀਅਤ ਬਦਲ ਗਈ, ਤੁਸੀਂ ਮੁੱਕਰ ਗਏ ਜੇ। ਅੱਗੇ ਤੇ ਮੰਗੀਆਂ ਸੀ ਮੰਗਾਂ, ਹੁਣ ਖੋਹ ਕੇ ਲੈ ਕੇ ਜਾਵਾਂਗੇ।